ਹੁਣ ਇੱਕ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ ਪੰਚਾਇਤ ਨੇ ਵੱਡਾ ਫੈਸਲਾ ਲਿਆ ਹੈ। ਜੀ ਹਾਂ, ਬੱਚਿਆਂ ਨੂੰ ਨਸ਼ਿਆਂ ਦੇ ਵਿੱਚ ਪੈਣ ਤੋਂ ਰੋਕਣ ਦੇ ਲਈ ਪੰਚਾਇਤ ਨੇ ਵੱਡੇ ਵੱਡੇ ਬੋਰਡ ਲਗਾ ਦਿੱਤੇ ਨੇ। ਇਹ ਬੋਰਡ ਐਂਟਰੀ ਪੁਆਇੰਟ ਤੇ ਲੱਗੇ ਵੇਖ ਸਕਦੇ ਹੋ, ਵੱਡੀਆਂ ਵੱਡੀਆਂ ਫਲੈਕਸਾਂ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ energy drink, Sting, Charge, Red Bull ਅਤੇ ਹੈਲੋ ਵਰਗੀਆਂ ਡਰਿੰਕਸ ਪਿੰਡ ਦੇ ਵਿੱਚ ਨਹੀਂ ਆਉਣਗੀਆਂ, ਪਿੰਡ ਦੇ ਵਿੱਚ ਬੈਨ ਕਰ ਦਿੱਤੀਆਂ ਗਈਆਂ ਨੇ। ਵੱਡੀਆਂ ਵੱਡੀਆਂ ਫਲੈਕਸਾਂ ਲਗਾ ਕੇ ਜਾਣਕਾਰੀ ਦਿੱਤੀ ਜਾ ਰਹੀ ਹੈ। ਪੰਚਾਇਤ ਅਤੇ ਪਿੰਡ ਦੇ ਲੋਕਾਂ ਨੇ ਪਿੰਡ ਦੇ ਸਾਰੇ ਦੁਕਾਨਦਾਰਾਂ ਨੂੰ ਜਾ ਕੇ ਬੇਨਤੀ ਵੀ ਕੀਤੀ ਹੈ, ਅੱਗੇ ਤੋਂ ਕੋਈ ਵੀ ਐਨਰਜੀ ਡਰਿੰਕ ਨਾ ਰੱਖਣਾ ਤੇ ਨਾ ਵੇਚਣਾ। ਵੇਚਣ ਵਾਲੇ ਦੁਕਾਨਦਾਰ ਦਾ ਸਮਾਜਿਕ ਤੌਰ ਤੇ ਬਾਈਕਾਟ ਕੀਤਾ ਜਾਏਗਾ। ਹੁਣ ਦੁਕਾਨਦਾਰਾਂ ਨੇ ਵੀ ਸਾਥ ਦਿੱਤਾ। ਉਹਨਾਂ ਕਿਹਾ ਕਿ ਅਸੀਂ ਤੁਹਾਡੇ ਨਾਲ ਆ। ਪਿੰਡ ਦੇ ਵਿੱਚ ਅਜਿਹੀਆਂ ਡਰਿੰਕਸ ਜਿਹੜੀਆਂ ਕਿ ਬੱਚਿਆਂ ਨੂੰ ਨੁਕਸਾਨ ਕਰਦੀਆਂ ਨੇ, ਉਸ ਨੂੰ ਨਹੀਂ ਵੇਚਿਆ ਜਾਏਗਾ। ਪਿੰਡ ਦਾ ਹੀ ਮੁੰਡਾ ਤੇ ਕੁੜੀ ਜੇਕਰ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਏਗਾ। ਨੌਜਵਾਨ ਸਰਪੰਚ ਨੇ ਕਿਹਾ ਕਿ ਲਾਲ ਤੇ ਨੀਲੇ ਰੰਗ ਦੀ ਐਨਰਜੀ ਡਰਿੰਕ, ਜਿਸ ਦੇ ਵਿੱਚ ਕੈਫੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਬੱਚੇ ਦੀ ਨਸ਼ੇ ਦੀ ਜੀਵਨ ਦੀ ਸ਼ੁਰੂਆਤ ਕਰਦੇ। ਛੋਟੇ ਬੱਚਿਆਂ ਨੂੰ ਅਸੀਂ ਇਹਨਾਂ ਡਰਿੰਕਸ ਤੋਂ ਦੂਰ ਰੱਖਣ ਦੇ ਲਈ ਉਪਰਾਲਾ ਕੀਤਾ ਹੈ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਹੋਰ ਫੈਸਲੇ ਵੀ ਲਏ ਗਏ ਨੇ। ਦੱਸ ਦਈਏ ਕਿ ਉਹਨਾਂ ਕਿਹਾ ਕਿ ਪਿੰਡ ਦੇ ਵਿੱਚ ਜੇਕਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਗਿਆ, ਪਿੰਡ ਵਿੱਚ ਕੋਈ ਵੀ ਵਿਅਕਤੀ, ਨੰਬਰਦਾਰ ਜਾਂ ਪੰਚਾਇਤ ਮੈਂਬਰ ਉਸ ਦੀ ਜ਼ਮਾਨਤ ਜਾਂ ਗਵਾਹੀ ਦੇਣ ਨਹੀਂ ਜਾਵੇਗਾ ਤੇ ਨਾ ਹੀ ਪਿੱਛੇ ਛੁਡਾਉਣ ਜਾਵੇਗਾ, ਨਹੀਂ ਤਾਂ ਉਸ ਦੇ ਵਿਰੁੱਧ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਤੀਜਾ ਫੈਸਲਾ ਜੋ ਲਿਆ ਗਿਆ ਕਿ ਪਿੰਡ ਦੇ ਵਿੱਚ ਜੇਕਰ ਕੋਈ ਮੁੰਡਾ ਕੁੜੀ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ, ਪਿੰਡ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾਏਗਾ। ਚੌਥਾ ਫੈਸਲਾ, ਜੇਕਰ ਪਿੰਡ ਵਿੱਚ ਕਿਸੇ ਦੇ ਘਰ ਕੋਈ ਪ੍ਰਵਾਸੀ ਰਹਿੰਦਾ ਹੈ ਤਾਂ ਮਕਾਨ ਮਾਲਕ ਦੀ ਜ਼ਿੰਮੇਵਾਰੀ ਹੋਵੇਗੀ ਕਿ ਉਸ ਪ੍ਰਵਾਸੀ ਦੀ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਕਾਪੀ ਪੰਚਾਇਤ ਨੂੰ ਦੇਵੇ। ਉਸ ਪ੍ਰਵਾਸੀ ਦਾ ਪੰਚਾਇਤ ਵੱਲੋਂ ਕੋਈ ਆਧਾਰ ਕਾਰਡ ਜਾਂ ਵੋਟਰ ਕਾਰਡ ਨਹੀਂ ਬਣਾਇਆ ਜਾਏਗਾ। ਜਾਇਦਾਦ ਦੀ ਖਰੀਦ ਦੇ ਮਾਮਲੇ ਦੇ ਵਿੱਚ ਜੇਕਰ ਪੂਰੇ ਪਰਿਵਾਰ ਦੀ ਸਹਿਮਤੀ ਹੋਵੇਗੀ ਤਾਂ ਕੋਈ ਨੰਬਰਦਾਰ, ਪੰਚਾਇਤ ਮੈਂਬਰ ਜਾਂ ਹੋਰ ਵਿਅਕਤੀ ਗਵਾਹੀ ਦੇ ਸਕਦਾ ਹੈ। ਜੇਕਰ ਪਰਿਵਾਰ ਸਹਿਮਤ ਨਹੀਂ ਹੈ ਤਾਂ ਗਵਾਹੀ ਵੀ ਦੇਣ ਕੋਈ ਨਹੀਂ ਜਾਵੇਗਾ। ਛੇਵਾਂ ਫੈਸਲਾ ਲਿਆ ਗਿਆ ਹੈ, ਪਿੰਡ ਦੇ ਵਿੱਚ ਖੁਸ਼ੀ ਆਦਿ ਦੇ ਮੌਕਿਆਂ ਤੇ ਡੀਜੇ ਲਗਾਇਆ ਜਾਂਦਾ ਹੈ, ਉਸ ਦਾ ਸਮਾਂ ਡੀਸੀ ਸਾਹਿਬ ਵੱਲੋਂ ਰਾਤ ਦਸ ਵਜੇ ਤੱਕ ਦਾ ਰੱਖਿਆ ਗਿਆ ਹੈ। ਜਿਹੜਾ ਇਸ ਦੀ ਉਲੰਘਣਾ ਕਰੇਗਾ, ਪੰਚਾਇਤ ਉਸ ਦੇ ਖਿਲਾਫ ਕਾਰਵਾਈ ਕਰੇਗੀ। ਸੱਤਵਾਂ, ਜੇਕਰ ਕੋਈ ਵਿਅਕਤੀ ਟਰੈਕਟਰ ਤੇ ਡੈਕ ਲਗਾਉਂਦਾ ਹੈ ਤਾਂ ਉਹਨਾਂ ਨੂੰ ਹਿਦਾਇਤ ਹੈ ਕਿ ਪਿੰਡ ਦੀ ਜੂ ਭਾਵ ਫਿਰਨੀ ਅੰਦਰ ਇਸ ਨੂੰ ਨਾ ਲੈ ਕੇ ਆਵੇ, ਉਲੰਘਣਾ ਕਰਨ ਵਾਲੇ ਵਿਰੁੱਧ ਕਾਰਵਾਈ ਹੋਏਗੀ। ਅੱਠਵਾਂ, ਜੇਕਰ ਕੋਈ ਮੋਟਰਸਾਈਕਲ ਤੇ ਪਟਾਕੇ ਪਾਉਂਦਾ ਹੈ, ਵੱਡੇ ਹਾਰਨ ਲਗਾਉਂਦਾ ਹੈ ਤਾਂ ਉਸ ਦੇ ਉੱਪਰ ਵੀ ਪੰਚਾਇਤੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨੌਵਾਂ ਫੈਸਲਾ, ਪਿੰਡ ਦੇ ਵਿੱਚ ਕਿਸੇ ਵੀ ਮੈਡੀਕਲ ਹਾਲ 'ਚ ਕੋਈ ਟੀਕਾ, ਸਿਰਿੰਜ ਕਿਸੇ ਵਿਅਕਤੀ ਨੂੰ ਨਾ ਦਿੱਤਾ ਜਾਵੇ, ਉਲੰਘਣਾ ਕਰਨ ਵਾਲਿਆਂ ਤੇ ਬਣਦੀ ਵੱਡੀ ਕਾਰਵਾਈ ਕੀਤੀ ਜਾਏਗੀ। ਇਹ ਸਾਰੇ ਫੈਸਲੇ ਪਿੰਡ ਉਪਲੀ ਸੰਗਰੂਰ ਵਿਖੇ ਲਏ ਗਏ ਨੇ। ਇਹ ਫੈਸਲੇ ਤੁਹਾਨੂੰ ਕਿਵੇਂ ਦੇ ਲੱਗੇ ਜੋ ਪਿੰਡ ਦੀ ਪੰਚਾਇਤ ਨੇ ਲਏ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।
ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਮਹਿੰਦਰਪਾਲ ਪਾਲੀ ਹੈ ਜੀ।
ਦੁਕਾਨ ਕਿੱਥੇ ਆਪਣੀ?
ਦੁਕਾਨ ਉਪਲੀ ਬੱਸ ਸਟੈਂਡ ਜੀ।
ਤੇ
ਕਿਵੇਂ ਜਿਹੜੀ ਬੇਨਤੀ ਕੀਤੀ ਗਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ, ਪਿੰਡ ਨੂੰ ਸੁਧਾਰ ਵਾਸਤੇ, ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ, ਅਸੀਂ ਬਹੁਤ ਹੀ ਇਹਨਾਂ ਦੀ ਸ਼ਲਾਘਾਯੋਗ, ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਚਾਇਤ ਦਾ। ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ।
ਪਹਿਲਾਂ ਕਿੰਨੀ ਕੁ ਜ਼ਿਆਦਾ ਗਿਣਤੀ 'ਚ ਜਿਹੜੀ ਉਹ ਹੈਗੀ ਸੀ, ਵਿਕਦੇ ਸੀ?
ਲਗਭਗ ਸਰ ਐ ਵੀ ਕੋਲਡ ਡਰਿੰਕ ਦੇ ਮੁਕਾਬਲੇ 'ਚ ਅੱਸੀ ਪਰਸੈਂਟ ਸਟਿੰਗ ਵਿਕਦੀ ਸੀਗੀ ਤੇ ਬਾਕੀ ਤੀਹ ਪਰਸੈਂਟ ਬਾਕੀ ਦੇ ਕੋਲਡ ਡਰਿੰਕ ਵਿਕਦੇ ਸੀ।
ਕਿੰਨੀ ਕੁ ਵੱਡੀ ਗਿਣਤੀ 'ਚ ਬੱਚੇ ਲੈਣ ਆਉਂਦੇ ਸੀ ਉਹਨੂੰ?
ਬ- ਬੱਚਿਆਂ ਦੀ ਗਿਣਤੀ ਦੇ ਵਿੱਚ ਤਾਂ ਦੇਖੋ, ਬੱਚਿਆਂ ਦਾ ਵੈਸੇ ਅਸੀਂ ਮੈਂ ਤਾਂ ਵੈਸੇ ਹੀ ਕਾਨੂੰਨ ਦੇ ਬਹੁਤ ਜ਼ਿਆਦਾ ਨੇੜੇ ਰਹਿਣਾ ਵੀ ਇਸ ਚੀਜ਼ ਨੂੰ ਫੋਲੋ ਕਰਕੇ ਚੱਲਦਾ, ਵੀ ਜਿਵੇਂ ਨਸ਼ੇ ਪੱਤੇ ਦੇ ਬੰਡਲ, ਸਿਗਰਟ, ਬੀੜੀਆਂ ਹੋ ਗਈਆਂ, ਅਠਾਰਾਂ ਸਾਲ ਦੀ ਘੱਟ ਦੇ ਉਮਰ ਦੇ ਬੱਚਿਆਂ ਨੂੰ ਤਾਂ ਮੈਂ ਵੈਸੇ ਹੀ ਨਹੀਂ ਦਿੰਦਾ ਚੀਜ਼।
ਪਰ ਪਹਿਲਾਂ ਵੈਸੇ ਬੱਚੇ ਕਿੰਨੇ ਕੁ ਲੈਂਦੇ ਸੀ?
ਤੇ ਪਹਿਲਾਂ ਬੱਚੇ ਮੰਨ ਕੇ ਲਾ ਵੀ ਜਿਵੇਂ ਸੋਲਾਂ ਸਤਾਰਾਂ ਸਾਲ ਦੇ ਬੱਚੇ ਆਮ ਲਾ ਲਓ ਵੀਹ ਤੀਹ ਪਰਸੈਂਟ ਆਉਂਦੇ ਸੀ ਲੈਣ।
ਅੱਛਾ, ਹੁਣ ਬਿਲਕੁਲ ਬੈਨ ਆ।
ਉਹ ਬੈ- ਸਟਿੰਗੇ ਬੈਨ ਕਰਤੀ ਜੀ, ਆਪਣੇ ਰੱਖਣੀ ਬੰਦ ਕਰਤਾ ਜੀ।
ਠੀਕ ਹੈ ਜੀ,
ਮਤਲਬ ਕਿ ਸਰਪੰਚ ਸਾਹਿਬ ਦਾ ਪਹਿਲਾ ਸ਼ਲਾਘਾਯੋਗ ਕਦਮ, ਸਭ ਤੋਂ ਵਧੀਆ ਗੱਲਬਾਤ ਆ ਇਹ ਵੀ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਵੀ ਜੋ ਪੰਜਾਬ ਦੀ ਸਿਹਤ ਬਣਨ ਲੱਗੀ ਆ, ਪਿੰਡ ਦੇ ਪੱਧਰ ਤੇ ਬਣਨ ਲੱਗੀ ਆ, ਇਸ ਨੂੰ ਬਹੁਤ ਬਹੁਤ ਸਾਰੀ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਠੀਕ ਹੈ ਜੀ, ਠੀਕ ਹੈ। Thank you ਜੀ,
ਬਹੁਤ ਬਹੁਤ ਸਾਡੇ ਵੱਲੋਂ, ਖਾਸ ਕਰਕੇ ਦੁਕਾਨਦਾਰਾਂ ਵੱਲੋਂ ਵੀ ਤੇ ਨਗਰ ਦਾ ਵੈਸੇ ਵੀ ਧੰਨਵਾਦ ਹੈ ਬਹੁਤ।
thank you ਜੀ, thank you ਜੀ। ਹਾਂਜੀ, ਕੀ ਨਾਮ ਹੈ ਜੀ?
ਕਿਰਤਪਾਲ ਸਿੰਘ ਪੱਪੀ ਜੀ।
ਪ੍ਤਵਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਕੀ ਚਾਹੁੰਦਾ, ਜਿਹੜਾ ਪੰਚਾਇਤ ਨੇ ਮਤਾ ਪਾਇਆ ਬਹੁਤ ਸ਼ਲਾਘਾਯੋਗ ਹੈ ਜੀ, ਵੀ ਛੋਟੇ ਛੋਟੇ ਬੱਚੇ ਇੱਥੇ ਸਵੇਰੇ ਆ ਕੇ ਅੱਡੇ 'ਤੇ ਬੈਠ ਜਾਂਦੇ ਘੰਟਾ ਦੋ ਘੰਟੇ ਦੇਖਣ, ਲੋਕਾਂ ਨਾਲ ਵਿਚਾਰ ਕਰਨ ਵਾਸਤੇ ਦੁਕਾਨ ਤੇ ਆਉਂਦੇ ਨੇ। ਸੱਤਾਂ ਅੱਠਾਂ ਸਾਲਾਂ ਦੇ ਜਵਾਕ ਸਟਿੰਗਾਂ ਸ਼ੁਰੂ ਹੋ ਜਾਂਦੇ ਨੇ ਸਵੇਰੇ ਜੀ। ਕੋਈ ਸਕੂਲ ਜਾ ਰਿਹਾ ਹੈ, ਕੋਈ ਕਿਸੇ ਕੰਮ ਤੇ ਜਾ ਰਿਹਾ ਜੀ। ਆਉਣ ਸਾਰ ਪਹਿਲਾਂ ਸਟਿੰਗ ਲੈਣਗੇ, ਖੋਲ੍ਹਣਗੇ, ਦੋ ਘੁੱਟਾਂ ਭਰਨਗੇ, ਮੋਟਰਸਾਈਕਲ ਤੇ ਚੜ੍ਹਨਗੇ, ਸਕੂਲਾਂ ਨੂੰ ਕਾਲਜਾਂ ਨੂੰ ਜਾਂਦੇ ਨੇ ਜੀ।
ਕੀ
ਬਹੁਤ ਹੀ ਜ਼ਿਆਦਾ ਮਾੜੀ ਹੈ ਜਿਹੜੀ ਇਹ ਸਟਿੰਗ ਪੀ ਰਹੇ ਨੇ ਜੀ। ਪੰਚਾਇਤ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਹਰੇਕ ਕੰਮ 'ਚ ਪਿੰਡ ਦਾ ਸਹਿਯੋਗ ਲੈਂਦੇ।
ਫੈ- ਫੈਸਲਾ ਵਧੀਆ ਲੱਗਿਆ ਜਿਹੜਾ ਇਹ ਫੈਸਲਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸ਼ਲਾਘਾਯੋਗ ਹੈ ਜੀ।
ਠੀਕ ਹੈ ਸਰ, ਠੀਕ ਹੈ ਜੀ, thank you.
ਠੀਕ ਹੈ ਜੀ ਸਰ।
ਹਾਂਜੀ ਵੀਰ ਜੀ, ਤੁਹਾਡਾ ਨਾਮ, ਕਿਹੜਾ ਪਿੰਡ ਆ, ਕੀ ਅਹੁਦਾ ਤੁਹਾਡਾ?
ਮੈਂ ਸਰਪੰਚ ਸਿੰਘ ਮੈਂ ਸਰਪੰਚ ਜਗੀਰ ਸਿੰਘ ਉਪਲੀ। ਅੱਜ ਸਮੂਹ ਪਿੰਡ ਦਾ ਇਕੱਠ ਕਰਕੇ ਜੋ ਵੀ ਨਵੀਆਂ ਪੁਰਾਣੀਆਂ ਪੰਚਾਇਤਾਂ ਨੇ ਜਾਂ ਲੰਬੜਦਾਰ ਨੇ, ਪਿੰਡ ਦਾ ਇਕੱਠ ਕਰਕੇ ਪਿੰਡ ਦੇ ਸੁਧਾਰਵਾਦੀ ਮੁਹਿੰਮ ਦੇ ਤਹਿਤ ਕੁਝ ਮਤੇ ਪਾਏ ਹੋਏ ਨੇ, ਜੋ ਕਿ ਪਿੰਡ ਦੀ ਸਹਿਮਤੀ ਨਾਲ ਪਾਏ ਗਏ ਹਨ।
ਸਭ ਤੋਂ ਪਹਿਲਾ ਮਤਾ ਤੇ ਵੱਡਾ ਮਤਾ ਕੀ ਹੈ ਜਿਹੜਾ ਤੁਹਾਡੇ ਵੱਲੋਂ ਐਕਸ਼ਨ ਲਿਆ ਗਿਆ?
ਪਹਿਲ ਸਭ ਤੋਂ ਵੱਡਾ ਤੇ ਪਹਿਲਾ ਮਤਾ ਤਾਂ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ, ਉਹ ਅਸੀਂ ਨੇ ਬੰਦ ਕਰਵਾਤੀ। ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਹੈ ਜਾਂ ਨਹੀਂ ਮਿਲਦੀ ਲਾਈਵ।
ਕੀ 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 ਕਾਰਨ ਸੀ, ਕਿਉਂ ਤੁਹਾਡੇ ਵੱਲੋਂ ਬੰਦ ਕਰਵਾਈ ਗਈ ਹੈ?
ਇਹ ਕਾਰਨ ਹੈ ਦੀ ਵੀਰੇ, ਚਾਹ ਪੀਣ ਤੋਂ ਪਹਿਲਾਂ ਛੋਟੇ ਛੋਟੇ ਜਵਾਕ ਦੁਕਾਨਾਂ ਤੇ ਖੜੇ ਹੁੰਦੇ ਸੀਗੇ, ਕੋਈ ਦਸ ਸਾਲਾਂ ਦਾ, ਕੋਈ ਬਾਰਾਂ ਸਾਲਾਂ ਦਾ।
ਲੱਗਦਾ ਵੀ ਨਸ਼ਾ ਹੀ ਸੀ ਇਹ, ਨੁਕਸਾਨ ਕਰਦਾ ਸੀ।
ਇਹ ਨੁਕਸਾਨ ਹੀ ਆ ਜੀ। ਜਿਹੜਾ ਬੱਚਾ ਸਟਿੰਗ ਪੀਂਦਾ ਗਾ, ਉਹ ਨਸ਼ੇ ਕਰਕੇ ਹੀ ਪੀਂਦਾ, ਵੱਡਾ ਹੋ ਕੇ ਵੀ ਨਸ਼ੇੜੀ ਬਣੂਗਾ।
ਤੇ ਦੁਕਾਨਾਂ ਤੇ ਗਏ, ਕਿਸ ਤਰੀਕੇ ਨਾਲ ਤੁਸੀਂ ਇਹ ਮੁਹਿੰਮ ਕਵਰ ਕਰੀ ਆਪਣੀ?
ਦੁਕਾਨਾਂ ਦਾ ਵਧੀਆ ਰਿਸਪੌਂਸ ਆ। ਦੁਕਾਨਾਂ ਵਾਲਿਆਂ ਨੂੰ ਅਸੀਂ ਨੇ ਬੇਨਤੀ ਕੀਤੀ ਪੰਚਾਇਤ ਘਰੇ ਆਓ, ਤੇ ਉਹਨਾਂ ਨੇ ਸਾਡੀ ਜਿਹੜੀ ਬੇਨਤੀ ਆ ਉਹ ਸਵੀਕਾਰ ਵੀ ਕੀਤੀ ਆ ਵੀ ਅੱਜ ਤੋਂ ਬਾਅਦ ਜਿਹੜਾ ਸਟਾਕ ਪਿਆ ਗਿਆ ਉਸੀ ਨੇ ਸਾਰਾ ਚੱਕ ਲਿਆ। ਸਾਰੀ ਪੰਚਾਇਤ ਨੇ ਇਕੱਠੇ ਹੋ ਕੇ, ਕਿਸੇ ਕੋਲੇ ਦਸ ਬੋਤਲਾਂ, ਕਿਸੇ ਲਈ ਵੀਹ ਬੋਤਲਾਂ, ਕਿਸੇ ਲਈ ਪੰਜਾਹ ਬੋਤਲਾਂ ਦੀਆਂ, ਉਹ ਸਾਰੀਆਂ ਅਸੀਂ ਨੇ ਇਕੱਠੀਆਂ ਕਰ ਲਈਆਂ। ਤੇ ਹੁਣ ਤੁਸੀਂ ਪਿੰਡ 'ਚ ਜਾ ਕੇ ਕਵਰਿੰਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਗ ਨਹੀਂ ਮਿਲੂਗੀ।
ਬਾਕੀ ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਿਆਂ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਆ। ਨਵੇਂ ਮੁੰਡਿਆਂ ਦੀ ਪੰਚਾਇਤ ਆ, ਨਸ਼ਾ ਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕਦਮ ਹੁੰਦਾ ਸੀ ਉੱਥੇ ਸਖਤ ਕਾਰਵਾਈ ਕਰਦੇ ਆ ਪ੍ਰਸ਼ਾਸਨ ਦੇ ਰਾਹੀਂ।
ਇੱਕ ਮੁੰਡੇ ਤੇ ਕੁੜੀ ਵਾਲਾ ਮਸਲਾ ਹੋਇਆ,
ਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ 'ਚ ਚਿੱਟਾ ਜਾਂ ਕਿਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ, ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ, ਨਾ ਹੀ ਕੋਈ ਜ਼ਮਾਨਤ ਵਗੈਰਾ ਦਊਗਾ। ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ, ਉਹਦਾ ਸਮਾਜਿਕ ਤੌਰ ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ ਤੇ ਬਾਕੀ ਜਿਹੜੀ ਸਰਕਾਰ ਵੱਲੋਂ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ।
ਪਿੰਡ ਦੇ ਮੁੰਡੇ ਕੁੜੀ ਦੇ ਵਿਆਹ ਬਾਰੇ ਕੀ ਐਕਸ਼ਨ ਲਿਆ ਤੁਸੀਂ?
ਇਹ ਇਹ ਪਿੰਡ ਜਾਂ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ। ਕੁੜੀ ਦੀ ਉਮਰ ਚੌਦਾਂ ਜਾਂ ਪੰਦਰਾਂ ਸਾਲ ਹੁੰਦੀ ਆ, ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ। ਉਹ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ। ਸਾਰ ਹਾਂਜੀ, ਸਖਤ ਜੀ।
ਸਖਤ ਆਦੇਸ਼ ਨੇ?
ਕਿ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ, ਲੜਾਈਆਂ ਝਗੜੇ ਵੱਧਦੇ ਨੇ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ?
ਮੇਰਾ ਨਾਮ ਨਿਰਭੈ ਸਿੰਘ ਹੈ ਜੀ, ਰਿਟਾਇਰਡ ਮਾਸਟਰ, ਪਿੰਡ ਉਪਲੀ ਹੈ ਮੇਰਾ ਨਾਮ। ਤੇ ਇਹ ਜੋ ਨਵੇਂ ਮੁੰਡਿਆਂ ਦੀ ਪੰਚਾਇਤ ਬਣੀ ਹੈ ਜੀ, ਇਹਨਾਂ ਨੇ ਨੌਜਵਾਨਾਂ ਨੇ ਬਹੁਤ ਵਧੀਆ ਕੰਮ ਕਰਨੇ ਸ਼ੁਰੂ ਕੀਤੇ ਨੇ।
ਸਾਜਨ ਜੀ ਆ ਜਾਓ।
ਠੀਕ ਹੈ,
ਇਹਨਾਂ ਨੇ ਪਿੰਡ ਦੇ ਨਗਰ ਦਾ ਇਕੱਠ ਕਰਕੇ ਕੁਝ ਸੁਝਾਅ ਸਾਂਝੇ ਕੀਤੇ, ਜਿਹੜੇ ਕਿ ਅੱਜ ਮਤੇ ਦੇ ਰੂਪ ਦੇ ਵਿੱਚ ਆਪਾਂ ਨੇ ਪਾਏ ਨੇ। ਜਿਸ ਤਰ੍ਹਾਂ ਪਹਿਲਾਂ ਦੱਸ ਕੇ ਹਟੇ ਨੇਗੇ ਵੀ
ਠੀਕ ਹੈ।
ਇੱਕ ਤਾਂ ਜੇ ਉਹ ਜੋ ਸਟਿੰਗ ਹੈ, ਸਟਿੰਗ ਇੱਕ ਨਸ਼ਾ ਹੈ, ਕਿਉਂਕਿ ਬੱਚੇ ਜਦ ਜਿਹੜਾ ਬੱਚਾ ਸਟਿੰਗ ਪੀਣੀ ਸ਼ੁਰੂ ਕਰ ਗਿਆ, ਉਹ ਸੌ ਪਰਸੈਂਟ ਉਹ ਗਰੰਟੀ ਹੈ ਵੀ ਵੱਡਾ ਹੋ ਕੇ ਉਹ ਨਸ਼ਾ ਪੀਊਗਾ, ਕਿਉਂਕਿ ਇਹਦੇ 'ਚ ਕੈਫੀਨ ਹੁੰਦੀ ਹੈ, ਬਹੱਤਰ ਐਮ ਜੀ ਲਿਖਿਆ ਹੋਇਆ ਇਹਦੇ ਤੇ, ਜਿਹੜੀ ਕਿ ਬੱਚਿਆਂ ਲਈ, ਗਰਭਵਤੀ ਮਾਵਾਂ ਤੇ ਦੁੱਧ ਚੁੰਘਾਉਣ ਵਾਲੇ ਮਾਵਾਂ ਲਈ ਬਹੁਤ ਹੀ ਖਤਰਨਾਕ ਚੀਜ਼ ਹੈ, ਕਿਉਂਕਿ ਇਹਦੇ 'ਚ ਨਸ਼ਾ ਹੁੰਦਾ। ਜਿਹੜਾ ਬੱਚਾ ਇਹਦਾ ਆਦੀ ਹੋ ਗਿਆ, ਵੱਡਾ ਹੋ ਕੇ ਉਹ ਨਸ਼ੇ ਤੇ ਲੱਗਦਾ ਹੈ। ਦੂਸਰਾ ਉਹ ਦੱਸ ਦਿੱਤਾ ਸਰਪੰਚ ਸਾਹਿਬ ਨੇ ਵੀ ਜਿਹੜਾ ਕੋਈ ਪਿੰਡ ਦਾ ਹੀ ਕੋਈ ਜੋ ਮੁੰਡਾ ਕੁੜੀ ਆਪਸੀ ਵਿਆਹ ਕਰਾਉਣਗੇ, ਉਹਨਾਂ ਦਾ ਸਮਾਜਿਕ ਬਾਈਕਾਟ ਕਰਕੇ ਉਹਨਾਂ।
ਜਦੋਂ ਤੁਸੀਂ ਇਹ ਲੋਕਾਂ ਦੇ ਕੋਲ ਜਾਂ ਦੁਕਾਨਦਾਰਾਂ ਕੋਲੇ ਸਮਝਾਉਣ ਗਏ ਸੀ ਤਾਂ ਦੁਕਾਨਦਾਰਾਂ ਦਾ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਦੁਕਾਨਦਾਰਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਜੀ। ਉਹ ਕਹਿੰਦੇ ਦੇਖੋ ਜੀ, ਜੇ ਮੈਂ ਇਕੱਲਾ ਨਹੀਂ ਵੇਚੂੰਗਾ, ਬਾਕੀ ਵੇਚਣਗੇ ਤਾਂ ਮੇਰੇ ਗਾਹਕ ਟੁੱਟਣਗੇ, ਉਹ ਸਭ ਦਾ ਬੰਦ ਕਰੋ। ਉਹ ਕਹਿੰਦੇ ਅਸੀਂ ਬੰਦ ਕਰਨ ਦੇ ਹੱਕ 'ਚ ਹਾਂ। ਅਸੀਂ ਸਾਡੇ ਪਿੰਡ 'ਚ ਕੋਈ ਤੇਤੀ ਚੌਂਤੀ ਸੌ ਵੋਟ ਹੈ ਜੀ।
ਕਿੰਨੀ ਕਿੰਨੀ ਵੋਟ ਆ ਤੁਹਾਡੇ ਪਿੰਡ ਦੀ? ਹਾਂ, ਸਾਰਾ ਪਿੰਡ ਦਾ ਹੱਕ ਦੇ ਵਿੱਚ ਹੈ ਇਹ ਬਿਆਨ।
ਬਿਲਕੁਲ ਜੀ, ਬਿਲਕੁਲ, ਕਿਸੇ ਨੇ ਇਹਦਾ ਵਿਰੋਧ ਨਹੀਂ ਕੀਤਾ ਜੀ।
ਜੇ ਇਸ ਕਦਮ ਨੂੰ ਸਾਰਿਆਂ ਨੇ ਸਲਾਹਿਆ ਜੀ। ਜਿਸ ਤਰ੍ਹਾਂ ਡੀਜੇ ਵਗੈਰਾ ਹੈ, ਉਹ ਵੀ ਰਾਤ ਨੂੰ ਬੜੀ ਦੇਰ ਤੱਕ ਲੱਗਦੇ ਰਹਿੰਦੇ ਨੇ, ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਵੀ ਤੁਸੀਂ ਵੀ ਡੀਜੇ ਹੈ ਜਿਹੜਾ ਦਸ ਵਜੇ ਤੱਕ, ਕਿਉਂਕਿ ਕੋਰਟ ਦਾ ਇੱਕ ਆਰਡਰ ਹੈਗਾ ਵੀ ਦਸ ਵਜੇ ਤੋਂ ਬਾਅਦ ਡੀਜੇ ਨਹੀਂ ਲਾਉਣਾ ਹੈਗਾ। ਇਸ ਤਰ੍ਹਾਂ ਦਾ। ਦੂਸਰਾ ਇਹ ਵੀ ਜਿਹੜਾ ਨਸ਼ਿਆਂ ਦਾ ਕੋਈ ਫੜਿਆ ਵੀ ਜਾਂਦਾ, ਉਹਦੇ ਕਈ ਨਾ ਅ, ਅ, ਰਾਜਨੀਤਿਕ ਤੌਰ ਤੇ ਕਈ ਬੰਦੇ ਪਿੱਛੇ ਚਲੇ ਜਾਂਦੇ ਨੇ ਵੀ ਇਹ ਸਾਡੇ ਨਾਲ ਜੁੜ ਜੂ ਪਰਿਵਾਰ, ਉਹਨਾਂ ਨੂੰ ਵੀ ਸਖਤ ਹਦਾਇਤ ਕਰਤੀ ਜੀ। ਉਹ ਵੀ ਇਸ ਗੱਲ ਤੋਂ ਮਤਲਬ ਸਾਡਾ ਮਤਾ ਪੂਰਨ ਰੂ- ਰੂਪ ਦੇ ਵਿੱਚ ਕਾਮਯਾਬ ਰਿਹਾ ਜੀ।